ਮੇਰੀ ਬੇਟੀ ਪਿਛਲੇ ਸਾਲ ਜਦੋਂ ਕੈਨੇਡਾ ਤੋਂ ਰੱਖੜੀ ਬੰਨਣ ਆਈ, ਕਹਿੰਦੀ ਮੰਮਾ ਮੈਂ ਮੱਥਾ ਟੇਕ ਕੇ ਕੀ ਕਹਾਂ?
ਹੂੰ ਹੂੰ
ਮੈਂ ਕਿਹਾ ਪੁੱਤ ਤੂੰ ਇਹ ਕਹਿਣਾ ਵੀ ਵੀਰੇ ਮੈਂ ਆਏ ਸਾਲ ਬੁੱਤ ਤੇ ਰੱਖੜੀ ਨਹੀਂ ਬੰਨਣੀ, ਤੂੰ ਵਾਪਸ ਆ ਤੇ ਆਉਂਦਾ ਸਾਲ ਮੈਂ ਤੇਰੇ ਗੁੱਟ ਤੇ ਰੱਖੜੀ ਬੰਨ ਕੇ ਜਾਵਾਂ।
ਹੂੰ ਹੂੰ
ਆ ਗਿਆ ਆ ਗਿਆ, ਉਸੇ ਉਨਾਹਠ ਗਿਆਰਾਂ ਤੇ ਹੀ ਬਹਿਣਾ ਉਹਨੇ।
ਹੂੰ ਹੂੰ
ਉਹ ਟਿੱਬਿਆਂ ਦਾ ਪੁੱਤ ਉਹ ਉਨਾਹਠ ਗਿਆਰਾਂ ਤੇ ਬੈਠੂਗਾ ਹਨਾ, ਤੇ ਬਸ ਫੇਰ ਤੋਂ ਬੰਬੀਹਾ ਬੋਲੂਗਾ।
ਹੂੰ ਜੀ ਹੂੰ
ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ।
ਜੀ। ਹੁਣ ਜਸਵਿੰਦਰ ਬਰਾੜ ਰੂਹ ਨਾਲ ਗਾਊਗੀ, ਜਿਹੜੇ ਜਸਵਿੰਦਰ ਬਰਾੜ ਨੇ ਗੀਤ ਦੇ ਵਿੱਚ ਜ਼ਿ- ਜ਼ਿਕਰ ਕੀਤਾ ਸੀ, ਹੁਣ ਰੂਹ ਨਾਲ ਨਹੀਂ ਗਾਉਂਦੀ ਜਸਵਿੰਦਰ ਬਰਾੜ।
ਹਾਂ ਹਾਂ, ਹੁਣ ਤੁਸੀਂ ਮੇਰੇ ਦਿਲ ਦੀ ਗੱਲ ਕੀਤੀ ਹੈ ਸੱਚੀ।
ਹੂੰ
ਮੈਂ ਮੈਂ ਮਿਰਜ਼ਾ ਫਰਮਾਇਸ਼ ਤੇ ਗਾਉਂਦੀ ਹੁੰਦੀ ਸੀ ਸੌ ਲੱਗੇ, ਪਰ ਮੈਂ ਰੂਹ ਤੋਂ ਨਹੀਂ ਗਾਉਂਦੀ ਹੁੰਦੀ ਸੀ।
ਹੂੰ ਹੂੰ ਹੂੰ
ਜਦੋਂ ਮੈਂ ਗਾਉਂਦੀ ਸੀ ਇੱਕ ਫਰਜ਼ ਸਮਝ ਕੇ ਗਾਉਂਦੀ ਸੀ, ਪਰ ਅੱਜ ਤੋਂ ਬਾਅਦ ਉਸੇ ਮਿਰਜ਼ੇ ਨੂੰ ਜਸਵਿੰਦਰ ਬਰਾੜ ਰੂਹ ਤੋਂ ਗਾਊਗੀ।
ਹੂੰ
ਗੋਦੀ ਚੱਕਿਆ, ਅੱਧਾ ਪੌਣਾ ਘੰਟਾ ਗੋਦੀ 'ਚ ਰੱਖਿਆ, ਪਾਠ ਪੜ੍ਹਿਆ ਵੀ ਕੋਈ ਤੱਤੀ ਵਾ ਤੈਨੂੰ ਛੂਵੇ ਨਾ, ਕੋਈ ਬੁਰੀ ਨਜ਼ਰ ਤੈਨੂੰ ਲੱਗੇ ਨਾ।
ਹੂੰ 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 ਹੂੰ
ਸੁਣਿਆ ਮਹਾਰਾਜ ਸਭ ਦੀ ਸੁਣੇ, ਸਭ ਦੀ ਸੁਣੇ, ਕੋਈ ਦੁਨੀਆ ਤੇ ਔਖਾ ਮਾਂ ਬਾਪ ਨਾ ਰਵੇ, ਕਿਉਂਕਿ ਪੈਸਾ ਘੱਟ ਜੇ ਔਲਾਦ ਅੱਖਾਂ ਮੂਹਰੇ ਰਹਿਣੀ ਚਾਹੀਦੀ, ਔਲਾਦ ਬਹੁਤ ਵੱਡੀ ਚੀਜ਼ ਹੁੰਦੀ।
ਹੂੰ ਜੀ।
ਹਰ ਇੱਕ ਦੀ ਅਰਦਾਸ ਹੈ ਜਿਹੜੀ ਅੱਜ ਪੂਰੀ ਹੋਈ ਹੈ, ਨਿੱਕੇ ਬੱਚੇ ਤੋਂ ਲੈ ਕੇ ਬੁਢਾਪੇ ਤੱਕ ਹਰ ਦੀ ਅਰਦਾਸ ਸੀ, ਹਰ ਦਿਲ ਦੀ ਅਰਦਾਸ ਸੀ।
ਹੂੰ
ਜਦੋਂ ਉਹ ਚਲਿਆ ਗਿਆ ਸੀ ਨਾ, ਮੈਂ ਮਤਲਬ ਦੋ ਮਹੀਨਿਆਂ ਬਾਅਦ ਹੀ ਮਤਲਬ ਇਸ ਗੀਤ ਨੂੰ ਗਾਉਣਾ ਸ਼ੁਰੂ ਕਰਤਾ ਸੀ।
ਹੂੰ ਹੂੰ ਹੂੰ।
ਬਲਕੌਰ ਦਿਆ ਸ਼ੇਰਾ, ਮਾਂ ਚਰਨ ਕੌਰ ਦਿਆ ਜਾਇਆ, ਵੇ ਤੂੰ ਵੱਡੇ ਪੈਰੀ ਗਿਆ ਸੀ, ਅੱਜ ਨਿੱਕੇ ਪੈਰੀ ਆਇਆ। ਜੇ ਤੂੰ ਵੱਡੇ ਪੈਰੀ ਗਿਆ ਸੀ, ਨਿੱਕੇ ਪੈਰੀ ਆਇਆ।
ਤਾਂ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਜਸਵਿੰਦਰ ਬਰਾੜ ਹੋਣੀ ਜੁੜੇ ਨੇ। ਜਸਵਿੰਦਰ ਬਰਾੜ ਹੋਣਾ ਦਾ ਜੋ ਥੋੜੇ ਦਿਨ ਪਹਿਲਾਂ ਗੀਤ ਆਉਂਦਾ ਹੈ ਨਿੱਕੇ ਪੈਰੀਂ, ਉਹ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰ ਦਿੰਦਾ ਹੈ ਕਿ ਇੱਕ ਭੂਆ ਹੋਣ ਦੇ ਨਾਤੇ ਉਹਨਾਂ ਨੂੰ ਕਿੰਨੀਆਂ ਆਸਾਂ ਸੀ, ਉਮੀਦਾਂ ਸੀ। ਔਰ ਜਿਸ ਤਰੀਕੇ ਦੇ ਨਾਲ pro punjab tv ਦੇ ਵਿੱਚ ਵੀ ਇੰਟਰਵਿਊ ਜਦੋਂ ਦਿੱਤੀ, ਉਹਨਾਂ ਨੇ ਕਿਹਾ ਕਿ ਅਰਦਾਸ ਕਦੀ ਵੀ ਵਿਅਰਥ ਨਹੀਂ ਜਾਂਦੀ, ਜੇ ਸੱਚੇ ਮਨੋਂ ਅਰਦਾਸ ਕਰੋ ਤਾਂ ਰੱਬ ਸਭ ਦੀ ਸੁਣਦਾ। ਔਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਲਈ ਤਾਂ ਕਿੰਨੇ ਹੀ ਹਜ਼ਾਰਾਂ ਲੋਕਾਂ ਨੇ, ਉਹਨਾਂ ਦੇ ਚਾਹਵਾਨਾਂ ਨੇ ਅਰਦਾਸ ਕੀਤੀ ਔਰ ਅੱਜ ਪਰਿਵਾਰ ਨੇ ਇੱਕ ਖੁਸ਼ਖਬਰੀ ਸਭ ਦੇ ਨਾਲ ਸਾਂਝੀ ਕੀਤੀ ਹੈ। ਸਾਡੇ ਨਾਲ ਜਸਵਿੰਦਰ ਬਰਾੜ ਹੋਣੀ ਲਾਈਨ ਦੇ ਉੱਤੇ ਜੁੜੇ ਨੇ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ ਔਰ ਮੁਬਾਰਕਾਂ ਤੁਹਾਨੂੰ ਔਰ ਤੁਹਾਡੇ ਸਾਰੇ ਪਰਿਵਾਰ ਨੂੰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, pro punjab ਦੇ ਸਾਰਿਆਂ ਨੂੰ, ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਮੁਬਾਰਕਾਂ, ਪੂਰੀ ਦੁਨੀਆ ਨੂੰ ਮੁਬਾਰਕਾਂ, ਉਹਦੇ ਚਾਹਣ ਵਾਲਿਆਂ ਨੂੰ ਮੁਬਾਰਕਾਂ, ਕਿਉਂਕਿ ਹਰ ਇੱਕ ਦੀ ਅਰਦਾਸ ਹੈ ਜਿਹੜੀ ਅੱਜ ਪੂਰੀ ਹੋਈ ਹੈ।
ਹੂੰ ਜੀ ਹੂੰ
ਨਿੱਕੇ ਬੱਚੇ ਤੋਂ ਲੈ ਕੇ ਬੁਢਾਪੇ ਤੱਕ ਹਰ ਦੀ ਅਰਦਾਸ ਸੀ, ਹਰ ਦਿਲ ਦੀ ਅਰਦਾਸ ਸੀ, ਹਰ ਰੂਹ ਦੀ ਅਰਦਾਸ ਸੀ।
ਜੀ ਹੂੰ
ਅੱਜ ਹਰ ਰੂਹ, ਅੱਜ ਹਰ ਦਿਲ ਦੀ ਅਰਦਾਸ ਪੂਰੀ ਹੋਈ ਹੈ। ਉਹਨਾਂ ਸਾਰੀਆਂ ਰੂਹਾਂ ਨੂੰ, ਉਹਨਾਂ ਸਾਰੇ ਦਿਲਾਂ ਨੂੰ, ਉਹਨਾਂ ਸਾਰੇ ਸਤਿਕਾਰਯੋਗ ਪਿਆਰ ਕਰਨ ਵਾਲਿਆਂ ਨੂੰ ਜਸਵਿੰਦਰ ਬਰਾੜ ਵੱਲੋਂ ਬਹੁਤ ਬਹੁਤ ਵਧਾਈਆਂ।
ਹੂੰ ਹੂੰ ਮੈਮ, ਜਦੋਂ ਪਹਿਲਾਂ ਫੋਨ ਆਉਂਦਾ ਹੈ ਤਾਂ ਰਿਐਕਸ਼ਨ ਕੀ ਸੀ ਤੁਹਾਡਾ, ਜਦੋਂ ਇਹ ਕੰਨਾਂ ਦੇ ਵਿੱਚ ਤੁਹਾਡੇ ਇਹ ਆਵਾਜ਼ ਪੈਂਦੀ ਹੈ ਕਿ ਮੁਬਾਰਕਾਂ ਜਸਵਿੰਦਰ ਬਰਾੜ ਜੀ, ਤੁਸੀਂ ਭੂਆ ਬਣ ਚੁੱਕੇ ਹੋ ਔਰ ਨਿੱਕਾ ਸ਼ੁਭਦੀਪ ਆ ਗਿਆ?
ਮੈਨੂੰ ਤਾਂ ਪਤਾ ਸੀ ਜੀ, ਮੈਂ ਤਾਂ ਤਿੰਨ ਚਾਰ ਦਿਨਾਂ ਤੋਂ ਅੱਜ ਤਾਂ ਹਸਪੀਟਲ ਚ ਸੀਗੇ।
ਜੀ ਜੀ ਹਾਂਜੀ, ਹਾਲਾਂਕਿ ਪਰਿਵਾਰ ਨੇ ਅੱਜ ਜਾਰੀ ਕੀਤਾ, ਜਦੋਂ ਜਦੋਂ ਤੁਹਾਨੂੰ ਪਤਾ ਚੱਲਿਆ ਸੀ ਇਹ ਗੱਲ? ਹੂੰ
ਬਸ ਇੱਕ ਅੰਦਰ ਨਹੀਂ ਹੁੰਦਾ ਵੀ ਪਰਮਾਤਮਾ ਸਹੀ ਸਲਾਮਤ ਦੁਨੀਆ ਤੇ ਆ ਜੇ, ਹਨਾ, ਵਾਹਿਗੁਰੂ ਕੋਈ ਅੜਚਨ ਨਾ ਆਵੇ, ਕੋਈ ਪ੍ਰੋਬਲਮ ਨਾ ਆਵੇ, ਹੇ ਸੱਚੇ ਪਾਤਸ਼ਾਹ ਮਿਹਰ ਦੀ ਨਿਗਾਹ ਰੱਖੀ।
ਹੂੰ ਜੀ ਹੂੰ ਹੂੰ ਹੂੰ
ਪਰ ਮੈਂ ਅੜਚਣ ਆ ਹੀ ਨਹੀਂ ਸਕਦੀ ਸੀ।
ਜੀ
ਪਿਆਰ ਕਰਨ ਵਾਲੇ, ਸਤਿਕਾਰ ਕਰਨ ਵਾਲੇ ਪੂਰਾ ਵਰਲਡ ਹੈ, ਜਿਹੜੇ ਇਸ ਭਾਸ਼ਾ ਨੂੰ ਜਾਣਦੇ ਵੀ ਨਹੀਂ ਨਾ, ਉਹ ਉਹਨਾਂ ਦਾ ਵੀ ਅਰਦਾਸ ਤੇ ਉਹਨਾਂ ਦਾ ਪਿਆਰ ਵੀ ਵੀਰੇ ਭਾਬੀ ਦੇ ਨਾਲ ਸੀ, ਤੇ ਫਿਰ ਕੋਈ ਅੜਚਣ ਕਿਵੇਂ ਆ ਸਕਦੀ?
ਹੂੰ ਜੀ ਮੈਮ। ਹੂੰ ਹੂੰ ਮੈਮ, ਮੈਂ ਤੁਹਾਡਾ ਗੀਤ ਜਦੋਂ ਵੀ ਸੁਣਦਾ ਸੀ ਉਹਦੇ ਵਿੱਚੋਂ ਬਹੁਤ ਕੁਝ ਗੱਲਾਂ, ਉਹ ਦਰਦ ਜਿਹੜਾ ਹੈ ਉਹ ਮਹਿਸੂਸ ਹੁੰਦਾ ਸੀ। ਜੇ ਇੱਕ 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 ਲਿਰਿਕਸ ਦੀ ਆਪਾਂ ਗੱਲ ਕਰੀਏ ਤਾਂ ਜਿਵੇਂ ਜ਼ਿਕਰ ਤੁਸੀਂ ਕੀਤਾ ਕਿ ਸੁੰਨੀ ਪਈ ਹੈ ਹਵੇਲੀ, ਅੱਜ ਉਸੇ ਹਵੇਲੀ 'ਚ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਗਿੱਧੇ ਪੈ ਰਹੇ ਨੇ, ਬੋਲੀਆਂ ਪੈ ਰਹੀਆਂ ਨੇ, ਲੱਗਦਾ ਕਿਲਕਾਰੀਆਂ ਜੋ ਉਡੀਕਾਂ ਸੀ ਸਾਰੀਆਂ ਉਹ ਦੂਰ ਹੋ ਗਈਆਂ।
ਜਦੋਂ ਮਤਲਬ ਸ਼ੁਭ ਹਾਂ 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 ਜਦੋਂ ਉਹ ਚਲਿਆ ਗਿਆ ਸੀ ਨਾ, ਮੈਂ ਮਤਲਬ ਦੋ ਮਹੀਨਿਆਂ ਬਾਅਦ ਹੀ ਮਤਲਬ ਇਸ ਗੀਤ ਨੂੰ ਗਾਉਣਾ ਸ਼ੁਰੂ ਕਰਤਾ ਸੀ।
ਹੂੰ ਹੂੰ ਹੂੰ
ਵੀ ਮੈਂ ਮੈਂ ਕਹਿੰਦੀ ਹੁੰਦੀ ਸੀ ਮੈਂ ਇੱਕ ਕਮਜ਼ੋਰ ਜਿਹੀ ਔਰਤ ਹਾਂ, ਹਨਾ, ਵੀ ਮੈਂ ਕਿਸੇ ਨਾਲ ਲੜਨ ਦੀ ਮੇਰੇ ਕੋਲ ਇੰਨੀ ਪਾਵਰ ਹੈ ਨਹੀਂ।
ਹੂੰ ਜੀ
ਜੇ ਰੱਬ ਕਹੇ ਵੀ ਮੈਨੂੰ ਤੇਰੀ ਜਾਨ ਚਾਹੀਦੀ ਹੈ ਤੇ ਮੈਂ ਵੀ ਸਿੱਧੂ ਨੂੰ ਮੋੜਦਾ ਤਾਂ ਮੈਂ ਦੇ ਸਕਦੀ ਸੀ, ਹਨਾ।
ਹੂੰ ਹੂੰ
ਤੇ ਪਰ ਮੈਂ ਕਹਿੰਦੀ ਹੁੰਦੀ ਸੀ ਵੀ ਤੂੰ ਵੱਡੇ ਪੈਰੀਂ ਗਿਆ, ਕਿਉਂਕਿ ਮੈਨੂੰ ਉਹਦੇ ਪੈਰ ਬਹੁਤ ਸੋਹਣੇ ਲੱਗਦੇ ਹੁੰਦੇ ਸੀ ਤੇ ਹੱਥ,
ਹੂੰ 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 ਹੂੰ
ਹਨਾ, ਵੀ ਐਂ ਭਰੇ ਭਰੇ ਹੱਥ ਹੁੰਦੇ ਸੀਗੇ।
ਜੀ
ਤੇ ਮੈਂ ਕਈ ਵਾਰ, ਇੱਕ ਵਾਰੀ ਮੈਂ ਕਿਹਾ, ਮੈਂ ਕਿਹਾ ਵੀ ਇੰਨੇ ਸੋਹਣੇ ਹੱਥ ਹੈ, ਜੀ ਕਰਦਾ ਵੀ ਨੇਲ ਪੋਲਿਸ਼ ਲਾ ਦਈਏ। ਤੇ ਪਰ ਉਹ ਬੜਾ ਸੈਂਸਿਟਿਵ ਸੀਗਾ, ਹਨਾ, ਬਾਹਲਾ ਨਹੀਂ ਬੋਲਦਾ ਸੀਗਾ।
<laughs> ਹਾਂ ਹੂੰ
ਤੇ ਬਸ ਮੈਂ ਸ਼ੁਰੂ ਤੋਂ ਹੀ ਦੋ ਕੁ ਮਹੀਨਿਆਂ ਬਾਅਦ ਕਹਿਣ ਲੱਗ ਗਈ ਸੀ ਵੀ ਤੂੰ ਪੁੱਤ ਵੱਡੇ ਪੈਰੀਂ ਗਿਆ, ਨਿੱਕੇ ਪੈਰੀਂ ਆ ਜਾ।
ਹੂੰ ਹੂੰ ਜੀ
ਤੇ ਮੇਰੀ ਬੇਟੀ ਪਿਛਲੇ ਸਾਲ ਜਦੋਂ ਕੈਨੇਡਾ ਤੋਂ ਰੱਖੜੀ ਬੰਨਣ ਆਈ, ਕਹਿੰਦੀ ਮੰਮਾ ਮੈਂ ਮੱਥਾ ਟੇਕ ਕੇ ਕੀ ਕਹਾਂ?
ਹੂੰ ਹੂੰ
ਮੈਂ ਕਿਹਾ ਪੁੱਤ ਤੂੰ ਇਹ ਕਹਿਣਾ ਵੀ ਵੀਰੇ ਮੈਂ ਆਏ ਸਾਲ ਬੁੱਤ ਤੇ ਰੱਖੜੀ ਨਹੀਂ ਬੰਨਣੀ, ਤੂੰ ਵਾਪਸ ਆ ਤੇ ਆਉਂਦਾ ਸਾਲ ਮੈਂ ਤੇਰੇ ਗੁੱਟ ਤੇ ਰੱਖੜੀ ਬੰਨ੍ਹ ਕੇ ਜਾਵਾਂ।
ਹੂੰ ਹੂੰ
ਕਈ ਵਾਰ ਨਾ ਜੀ ਪ੍ਰਮਾਤਮਾ ਉਦੋਂ ਬਿਰਾਜਮਾਨ ਹੁੰਦਾ।
ਜੀ ਹੂੰ ਬਿਲਕੁਲ।
ਹੁਣ ਆਪਾਂ ਕੋਈ ਰੱਬ ਤਾਂ ਹੈ ਨਹੀਂ, ਆਪਾਂ ਤਾਂ ਆਮ ਇਨਸਾਨ ਆ।
ਹੂੰ ਹੂੰ
ਉਦੋਂ ਕਿਤੇ ਜਦੋਂ ਉਸ ਟਾਈਮ ਤੇ ਸਾਰਿਆਂ ਨੇ ਅਰਦਾਸਾਂ ਹੋਈਆਂ ਜਾਂ ਧੀ ਧਿਆਣੀ ਨੇ ਅਰਦਾਸ ਕੀਤੀ, ਤੇ ਸੱਚੀ ਐਤਕੀ ਸਾਲ ਉਹ ਗੁੱਟ ਤੇ ਰੱਖੜੀ ਬੰਨ੍ਹ ਕੇ ਜਾਊਗੀ।
ਹੂੰ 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 ਬਿਲਕੁਲ। ਔਰ ਹਵੇਲੀ ਦੇ ਵਿੱਚ ਵੀ ਰੌਣਕਾਂ ਨੇ ਔਰ ਉਨਾਹਠ ਗਿਆਰਾਂ ਬੇਲੀ ਜਿਹੜਾ ਉਡੀਕਦਾ ਸੀ, ਉਸ ਦਾ ਬੇਲੀ ਵੀ ਮੈਨੂੰ ਲੱਗਦਾ ਉਹ ਵਾਪਸ ਆ ਗਿਆ।
ਆ ਗਿਆ, ਆ ਗਿਆ, ਆ ਗਿਆ।
ਹੂੰ
ਉਸੇ ਉਨਾਹਠ ਗਿਆਰਾਂ ਤੇ ਹੀ ਬਹਿਣਾ ਉਹਨੇ।
ਹੂੰ
ਉਹ ਟਿੱਬਿਆਂ ਦਾ ਪੁੱਤ ਉਹ ਉਨਾਹਠ ਗਿਆਰਾਂ ਤੇ ਬੈਠੂਗਾ ਹਨਾ, ਤੇ ਬਸ ਫਿਰ ਤੋਂ ਬੰਬੀਹਾ ਬੋਲੂਗਾ।
ਹੂੰ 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 ਇਮੋਸ਼ਨਲ ਵੀ ਤੁਸੀਂ।
ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਪੁੱਤ ਵੀਰ ਦਾ ਭਤੀਜਾ ਮੇਰਾ, ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਬਾਬਲ ਦੀ।
ਹੂੰ ਜੀ। ਤਾਂ ਹੁਣ ਜਸਵਿੰਦਰ
ਅੱਜ ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼।
ਕਿਆ ਬਾਤ ਹੈ। ਤਾਂ ਹੁਣ ਜਸਵਿੰਦਰ ਬਰਾੜ ਰੂਹ ਨਾਲ ਗਾਊਗੀ, ਜਿਹੜੇ ਜਸਵਿੰਦਰ ਬਰਾੜ ਨੇ ਗੀਤ ਦੇ ਵਿੱਚ ਜ਼ਿਕਰ ਕੀਤਾ ਸੀ, ਹੁਣ ਰੂਹ ਨਾਲ ਨਹੀਂ ਗਾਉਂਦੀ ਜਸਵਿੰਦਰ ਬਰਾੜ।
ਹਾਂ ਹਾਂ, ਹੁਣ ਤੁਸੀਂ ਮੇਰੇ ਦਿਲ ਦੀ ਗੱਲ ਕੀਤੀ ਹੈ ਸੱਚੀ।
ਹੂੰ
ਮੈਂ ਮੈਂ ਮਿਰਜ਼ਾ ਫਰਮਾਇਸ਼ ਤੇ ਗਾਉਂਦੀ ਹੁੰਦੀ ਸੀ ਸੌ ਲੱਗੇ, ਪਰ ਮੈਂ ਰੂਹ ਤੋਂ ਨਹੀਂ ਗਾਉਂਦੀ ਹੁੰਦੀ ਸੀ।
ਹੂੰ ਹੂੰ
ਜਦੋਂ ਮੈਂ ਗਾਉਂਦੀ ਸੀ ਇੱਕ ਫਰਜ਼ ਸਮਝ ਕੇ ਗਾਉਂਦੀ ਸੀ, ਪਰ ਅੱਜ ਤੋਂ ਬਾਅਦ ਉਸੇ ਮਿਰਜ਼ੇ ਨੂੰ ਜਸਵਿੰਦਰ ਬਰਾੜ ਰੂਹ ਤੋਂ ਗਾਊਗੀ।
ਹੂੰ
ਮੇਰਾ ਨਿੱਕੇ ਪੈਰੀਂ ਆ ਗਿਆ,
ਜੀ।
ਮੈਂ ਦੇਣਾ ਨਹੀਂ ਦੇ ਸਕਦੀ, ਸੱਚੀ ਸਾਰੀ ਉਮਰ ਨਹੀਂ ਦੇਣਾ ਦੇ ਸਕਦੀ।
ਹੂੰ ਹੂੰ ਕਿਉਂਕਿ ਉਹ ਦਰਦ ਵੀ ਨਜ਼ਰ ਆਉਂਦਾ ਸੀ ਤੁਹਾਡਾ।
ਰੱਬ
ਹਾਲਾਂਕਿ ਪ੍ਰੋਗਰਾਮਾਂ ਦੇ ਵਿੱਚ ਤੁਹਾਨੂੰ ਉਸ ਤੋਂ ਬਾਅਦ ਵੀ ਦੇਖਿਆ, ਤੁਸੀਂ ਪ੍ਰੋਗਰਾਮਾਂ ਦੇ ਵਿੱਚ ਵੀ ਗਏ, ਪਰ ਜਿਹੜੀ ਇੱਕ ਖੁਸ਼ੀ ਹੁੰਦੀ ਹੈ, ਜਿਹੜੀ ਇੱਕ ਉਹ ਝਲਕ ਹੁੰਦੀ ਸੀ ਉਹ।
ਅੱਜ ਜਿਹੜੇ ਮੇਰੇ ਹੰਝੂ ਆ ਨਾ ਖੁਸ਼ੀ ਦੇ।
ਜੀ। ਹੂੰ
ਤੇ ਮੈਂ ਕਹਿੰਦੀ ਜਿਵੇਂ ਆਪਣੀ ਸੁਣੀ ਹੈ ਰੱਬ ਨੇ, ਹਰ ਮਾਂ ਦੀ ਸੁਣੇ, ਹਰ ਹਰ ਉਸ ਬਾਪ ਦੀ ਸੁਣੇ, ਹਰ ਉਸ ਭੈਣ ਦੀ ਸੁਣੇ, ਹਨਾ, ਜਿਵੇਂ ਅਹ, ਅਹ, ਇਸ ਪਰਿਵਾਰ ਦੀ ਸੁਣੀ ਹੈ, ਸਾਡੀ ਸੁਣੀ ਹੈ, ਹਨਾ, ਸਾਨੂੰ ਮਤਲਬ ਠੰਡ ਪਰਮਾਤਮਾ ਨੇ ਪਾਈ ਹੈ।
ਹੂੰ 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 ਜੀ।
ਤੇ ਮੈਂ ਕਹਿੰਦੀ ਹਰ ਉਸ ਮਾਂ ਦੇ ਠੰਡ ਪਾਈ ਰੱਬਾ, ਹਰ ਉਸ ਭੈਣ ਦੇ ਠੰਡ ਪਾਈ, ਹਰ ਉਸ ਬਾਪ ਦੇ ਠੰਡ ਪਾਈ, ਵੀ ਕਿਸੇ ਨੂੰ ਆਹ ਦੁੱਖ ਨਾ ਦਿਖਾਈ।
ਹੂੰ ਮਾਤਾ ਚਰਨ ਕੌਰ ਹੋਣੀ ਠੀਕ ਨੇ, ਤੰਦਰੁਸਤ ਨੇ, ਬੱਚਾ ਠੀਕ ਹੈ ਜੀ?
ਹਾਂਜੀ, ਬਿਲਕੁਲ ਤੰਦਰੁਸਤ ਨੇ।
ਹੂੰ
ਇੰਨਾ ਕੁ ਕਿਊਟ ਹੈ, ਇੰਨਾ ਕੁ ਸੋਹਣਾ, ਇੰਨਾ ਕੁ ਸੋਹਣਾ, ਇੰਨਾ ਕੁ ਸੋਹਣਾ ਨਾ ਵੀ ਮੈਂ ਦੱਸ ਨਹੀਂ ਸਕਦੀ।
ਹੂੰ ਹੂੰ ਉਹ ਫੋਟੋਆਂ ਤੋਂ ਹੀ ਬਹੁਤ ਕੁਝ ਨਜ਼ਰ ਆ ਜਾਂਦਾ ਬੱਚੇ ਦੇ ਫੋਟੋਆਂ ਦੇਖ ਕੇ, ਜੋ ਝਲਕ ਹੀ ਦੇਖੀ ਤਾਂ ਉਹ ਲੱਗਦਾ ਹੈ ਕਿ ਉਹ ਇਸ ਤੋਂ ਪਿਆਰਾ, ਉਸ ਤੋਂ ਕਿਊਟ ਬੱਚਾ ਤਾਂ ਸ਼ਾਇਦ ਬਹੁਤ ਘੱਟ ਹੀ ਦੇਖਿਆ ਹੋਵੇ।
ਬਹੁਤ ਸੋਹਣਾ। ਹਾਂ, ਬਹੁਤ ਪਿਆਰਾ, ਬਹੁਤ ਪਿਆਰਾ।
ਹੂੰ ਹੂੰ ਤੇ ਭੂਆ ਨੇ ਉਹ ਵੱਡੇ ਪੈਰੀ ਛੋਟੇ ਪੈਰੀ ਨਾਲ ਮਿਲਾਏ, ਦੇਖਿਆ?
ਮੈਂ ਗੋਦੀ ਚੱਕਿਆ, ਅੱਧਾ ਪੌਣਾ ਘੰਟਾ ਗੋਦੀ 'ਚ ਰੱਖਿਆ, ਪਾਠ ਪੜ੍ਹਿਆ ਵੀ ਕੋਈ ਤੱਤੀ ਬਾ ਤੈਨੂੰ ਛੂਵੇ ਨਾ, ਕੋਈ ਬੁਰੀ ਨਜ਼ਰ ਤੈਨੂੰ ਲੱਗੇ ਨਾ,
ਹੂੰ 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 ਜੀ।
ਕਿਉਂਕਿ ਪਹਿਲਾਂ ਬਾਣੀ ਦਾ ਜ਼ਿਕਰ ਹੋਣਾ, ਬਾਣੀ ਹੈ ਜਿਹੜੀ ਨਾ ਕਵਚ ਬਣ ਜਾਂਦੀ, ਕਵਚ ਆਲੇ ਦੁਆਲੇ।
ਹਾਂ ਹੂੰ ਜੀ।
ਜਦੋਂ ਆਪਾਂ ਬਾਣੀ ਪੜ੍ਹਦੇ ਨਾ, ਸਤਿਗੁਰ ਪਹਿਰਾ ਲਾ ਲੈਂਦੇ ਆਲੇ ਦੁਆਲੇ।
ਹੂੰ ਹੂੰ ਜੀ।
ਮੈਂ ਜਦੋਂ ਉਹਨੂੰ ਗੋਦੀ 'ਚ ਚੱਕਿਆ,
ਹੂੰ
ਮੈਂ ਪਾਠ ਹੀ ਕੀਤਾ।
ਆ ਤੁਸੀਂ ਗੀਤ 'ਚ ਵੀ ਕਿਹਾ ਸੀ, ਤੈਨੂੰ ਲਾਡਾਂ ਨਾਲ ਚੁੱਕਾਂ, ਤੈਨੂੰ ਗਲ ਨਾਲ ਲਾਵਾਂ, ਚੁੰਮਾ ਬਾਰ-ਬਾਰ।
ਹਾਂ, ਕਦੇ ਚੁੰਮਾ ਤੇਰਾ ਮੱਥਾ, ਕਦੇ ਗਲ ਨਾਲ ਲਾਵਾਂ।
ਬਿਲਕੁਲ।
ਹੁਣ ਉਸੇ ਘਾਟ ਪੋਲੇ ਪੋਲੇ ਪੈਰੀ ਤੁਰੂਗਾ।
ਹੂੰ ਮੈਨੂੰ ਲੱਗਦਾ ਉਹ ਅੱਜ ਉਹ ਠੰਡ ਤੁਹਾਡੇ ਵੀ ਕਾਲਜੇ 'ਚ ਪਈ ਹੋਊਗੀ ਜਿਸ ਦਾ ਤੁਸੀਂ ਵੀ ਇੰਤਜ਼ਾਰ ਕਰ ਰਹੇ ਸੀ।
ਵੀ ਕਈ ਵਾਰ ਬੰਦਾ ਭਮੱਤਰ ਜੇ ਨਹੀਂ ਜਾਂਦਾ ਹੁੰਦਾ।
ਹੂੰ, ਖੁਸ਼ੀ 'ਚ ਝੱਲਾ ਜਿਹਨੂੰ ਕਹਿ ਦਿੰਦੇ ਆ ਆਪਾਂ।
ਹਾਂ, ਝੱਲਾਪਣ ਜਿਹਾ ਅੱਜ ਅੱਜ ਉਹ ਵੀ ਅੱਛਾ ਵੀ ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਹੂੰ ਹੂੰ ਹੂੰ
ਕਈ ਵਾਰ ਐਂ ਲੱਗਦਾ ਵੀ ਕੰਨਾਂ ਨੂੰ ਅੱਛਾ ਠੀਕ ਹੈ, ਫਿਰ ਇਹਨੇ ਨਹੀਂ ਨਹੀਂ ਗੋਦੀ ਚ ਆਪ ਤਾਂ ਪਾ ਕੇ ਬੈਠੀ ਸੀ ਹਨਾ ਸਾਰਾ ਸੀ।
ਹੂੰ <laughs> ਜੀ ਜੀ
ਤੇ ਵਾਹਿਗੁਰੂ, ਬਸ ਮੈਂ ਤਾਂ ਇਹੀ ਕਹਿੰਦੀ ਆ ਬੇਟਾ ਵੀ ਜਿਵੇਂ ਸਾਡੀ ਸੁਣੀ ਆ ਮਹਾਰਾਜ ਸਭ ਦੀ ਸੁਣੇ, ਸਭ ਦੀ ਸੁਣੇ, ਕੋਈ ਦੁਨੀਆ ਤੇ ਔਖਾ ਮਾਂ ਬਾਪ ਨਾ ਰਵੇ, ਕਿਉਂਕਿ ਪੈਸਾ ਘੱਟ ਜੇ ਔਲਾਦ ਅੱਖਾਂ ਮੂਹਰੇ ਰਹਿਣੀ ਚਾਹੀਦੀ, ਔਲਾਦ ਬਹੁਤ ਵੱਡੀ ਚੀਜ਼ ਹੁੰਦੀ।
ਹੂੰ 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 ਜੀ। ਔਰ ਪਿਤਾ ਜਿਹੜੇ ਚੁੱਪ ਹੋ ਗਏ ਸੀ ਬਹੁਤ ਟਾਈਮ ਦੇ ਲਈ, ਅੱਜ ਉਹਨਾਂ ਦੀਆਂ ਆਵਾਜ਼ਾਂ, ਅੱਜ ਉਹਨਾਂ ਦੀ ਗੱਲਬਾਤ ਵੀ ਮੈਨੂੰ ਲੱਗਦਾ ਵੱਖਰੀ ਹੋਊਗੀ।
ਬਹੁਤ ਫਰਕ ਹੈ, ਬਹੁਤ ਫਰਕ ਹੈ, ਬਹੁਤ ਫਰਕ ਹੈ।
ਹੂੰ
ਅੱਖਾਂ 'ਚ ਜਿਹੜੀ ਚਮਕ ਹੈ, ਜਿਹੜਾ ਚਾਨਣ ਹੈ।
ਹੂੰ
ਦੇਖੋ ਜੀ, ਧੀਆਂ ਪੁੱਤਾਂ ਤੋਂ ਬਗੈਰ ਹੀ ਰੱਬ ਨੇ ਕੁਛ ਐਸੀ ਸ੍ਰਿਸ਼ਟੀ ਸਾਜੀ ਹੈ ਹਨਾ, ਵੀ ਇਹ ਜਿਹੜੇ ਮਿੱਠੇ ਹੁਣ ਬਣਾਏ ਨੇ ਨਾ ਫਲ, ਇਹਨਾਂ ਤੋਂ ਬਗੈਰ ਜ਼ਿੰਦਗੀ ਸੋਹਣੀ ਨਹੀਂ ਲੱਗਦੀ।
ਜੀ ਹੂੰ
ਤੇ ਅੱਜ ਹਾਂ ਰੱਬ ਸਭ ਨੂੰ ਦੇਵੇ।
ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਤਾਂ ਹੀ ਕਹਿੰਦੇ ਆ। ਹੂੰ
ਹਾਂਜੀ ਹਾਂਜੀ। ਤੇ ਬਸ
ਔਰ ਮੈਨੂੰ ਲੱਗਦਾ ਉਹਨਾਂ ਦੀ ਜ਼ਿੰਦਗੀ ਨੂੰ ਜੀਣ ਦਾ ਇੱਕ ਦੁਬਾਰਾ ਤੋਂ ਇੱਕ ਜ਼ਰੀਆ ਬਣ ਗਿਆ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ, ਉਹਨਾਂ ਦੀ ਲਾਈਫ ਉਹਨਾਂ ਨੂੰ ਹੁਣ ਲੱਗਦਾ ਕਿ ਇਸ ਬੱਚੇ ਕਰਕੇ ਹੀ ਉਹਨਾਂ ਨੇ ਹੋਰ ਅੱਗੇ ਸੋਹਣੀ ਜੀਣੀ ਹੈ।
ਕਿਉਂਕਿ ਆਪਾਂ ਆਮ ਇਨਸਾਨ ਆ ਰਾਜੇ ਹਨਾ, ਵੀ ਜਿਹੜੇ ਤਪੱਸਿਆ ਕਰਦੇ ਨੇ ਸਾਧੂ ਸੰਤ ਨੇ, ਉਹ ਤਾਂ ਮੋਹ ਮਾਇਆ ਤੋਂ ਦੂਰ ਹੁੰਦੇ ਨੇ।
ਜੀ ਹੂੰ ਜੀ
ਆਪਾਂ ਆਪ ਆਪਾਂ ਇਨਸਾਨ ਆ, ਆਪਾਂ ਇਹ ਇਹਨਾਂ ਚੀਜ਼ਾਂ ਦੇ ਅੰਦਰ ਧੀਆਂ ਪੁੱਤਾਂ ਦੀ ਮੋਹ ਮਾਇਆ 'ਚ
ਹੂੰ ਹੂੰ
ਇਹਨਾਂ ਤੋਂ ਬਗੈਰ ਆਪਾਂ ਜਿਉ ਹੀ ਨਹੀਂ ਸਕਦੇ।
ਜੀ। ਔਰ ਨਾਮ ਦਾ ਸਭ ਬੇ- ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਹਾਲਾਂਕਿ ਪਰਿਵਾਰ ਨੇ ਹੀ ਸਾਂਝਾ ਕਰਨਾ ਉਹ ਵੀ, ਪਰ ਚਰਚਾਵਾਂ ਹੋ ਰਹੀਆਂ ਨੇ ਅਜੇ ਨਾਮ ਰੱਖਣ ਨੂੰ ਲੈ ਕੇ।
ਹਾਂ ਹਾਂਜੀ ਹਾਂਜੀ।
ਹੂੰ
ਉਹ ਫਿਰ ਹਮ ਕਿਸੇ ਬਹੁਤ ਮਹਾਪੁਰਸ਼ ਵੀ ਆ ਰਹੇ ਨੇ ਵੱਡੇ ਵੱਡੇ, ਤੇ ਉਹਨਾਂ ਦੀ ਆਗਿਆ ਨਾਲ ਹੀ ਰੱਖਿਆ ਜਾਊਗਾ।
ਜੀ ਜੀ ਹੂੰ ਜੀ ਜੀ ਜੀ
ਹਾਂਜੀ, ਮਤਲਬ ਐਸੇ ਫਕੀਰ ਲੋਕ ਨੇ ਜਿਹੜੇ ਆਸ਼ੀਰਵਾਦ ਦੇਣ ਆ ਰਹੇ ਨੇ ਹਸਪੀਟਲ 'ਚ।
ਹੂੰ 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 ਜਾਂਦੇ ਜਾਂਦੇ ਮੈਂ ਕਹੂੰਗਾ ਹੁਣ ਗੀਤ ਦੇ ਬੋਲ ਤੁਸੀਂ ਬਦਲ ਕੇ ਜ਼ਰੂਰ ਅ, ਸਾਡੇ ਵਿਊਅਰਸ ਨਾਲ ਸਾਂਝੇ ਕਰ ਦਿਓ। ਤੂੰ ਵੱਡੇ ਪੈਰੀ ਗਿਆ ਸੀ, ਨਿੱਕੇ ਪੈਰੀ ਆ ਗਿਆ।
ਹਮ ਹਾਂ।
ਹੂੰ
ਬਲਕੌਰ ਦਿਆ ਸ਼ੇਰਾ, ਮਾਂ ਚਰਨ ਕੌਰ ਦਿਆ ਜਾਇਆ, ਵੇ ਤੂੰ ਵੱਡੇ ਪੈਰੀ ਗਿਆ ਸੀ, ਅੱਜ ਨਿੱਕੇ ਪੈਰੀ ਆਇਆ। ਜੇ ਤੂੰ ਵੱਡੇ ਪੈਰੀ ਗਿਆ ਸੀ, ਨਿੱਕੇ ਪੈਰੀ ਆਇਆ। ਸਭਨਾ ਦੁਨੀਆ ਪਿਆਰਿਆਂ ਦੀ ਅਰਦਾਸ ਨੂੰ ਰੱਬਾ ਫੜ ਤੂੰ ਇਹ ਲਾਇਆ। ਉਹ ਵੱਡੇ ਪੈਰੀ ਗਿਆ ਸੀ, ਅੱਜ ਨਿੱਕੇ ਪੈਰੀ ਆਇਆ।
ਧੰਨਵਾਦ ਮੈਮ, ਬਹੁਤ ਬਹੁਤ ਗੱਲਬਾਤ ਕਰਨ ਲਈ, ਔਰ ਤੁਹਾਨੂੰ ਔਰ ਤੁਹਾਡੇ ਪਰਿਵਾਰ ਨੂੰ ਔਰ ਸਿੱਧੂ ਦੇ ਚਾਹਣ ਵਾਲਿਆਂ ਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਪੂਰੀ ਦੁਨੀਆ ਨੂੰ ਮੁਬਾਰਕਾਂ, ਪੂਰੀ ਦੁਨੀਆ ਨੂੰ ਮੁਬਾਰਕ।
ਹੂੰ।